Jazbaati Zindagi Stories ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਮੈਨੂੰ ਲੱਗਦਾ ਮੈਂ ਠੀਕ ਨਹੀਂ ਆਂ ਦੇ ਨਾਲ, ਜੋ ਕਿ ਲਿਖਤ ਹੈ ਕਹਾਣੀਕਾਰ ਕੁਲਵਿੰਦਰ ਕੌਸ਼ਲ ਜੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬੇਹੱਦ ਪਸੰਦ ਆਵੇਗੀ। ਸਾਲ ਭਰ ਹੋ ਗਿਆ ਪਿੰਡੋਂ ਸ਼ਹਿਰ ਦੀ ਇਸ ਆਧੁਨਿਕ ਕਲੋਨੀ ਚ ਆਇਆਂ ਨੂੰ। ਇਸ ਤਰ੍ਹਾਂ ਲੱਗਦਾ ਜਿਵੇਂ ਸਮਾਂ ਹਵਾ ਬਣ ਕੇ ਉੱਡ ਗਿਆ ਹੋਵੇ। ਹਾਲੇ ਕੱਲ੍ਹ ਦੀ ਤਾਂ ਗੱਲ ਆ, ਜਦੋਂ ਮੈਂ ਹਫ਼ਤਾ ਭਰ ਸੌਂ ਕੇ ਨਹੀਂ ਦੇਖਿਆ ਸੀ ਕਿ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗਣਾ, ਕਿਵੇਂ ਰਹਾਂਗਾ, ਦਿਲ ਕਿਵੇਂ ਲੱਗੂ, ਕਿਸ ਨੂੰ ਆਪਣਾ ਕਹਾਂਗਾ। ਚਾਹੇ ਪਿੰਡ 'ਚ ਵੀ ਪਹਿਲਾਂ ਵਾਲੀ ਅਪਣੱਤ ਨਹੀਂ ਰਹੀ, ਪਰ ਸ਼ਹਿਰ ਨੂੰ ਤਾਂ ਕਿਹਾ ਹੀ ਕੰਕਰੀਟ ਦਾ ਜੰਗਲ ਗਿਆ ਹੈ। ਮੇਰੇ ਦੋਸਤ ਦੇ ਕਹਿਣ ਅਨੁਸਾਰ ਸੋਚ ਲੈ, ਉੱਥੇ ਗੁੰਮ ਕੇ ਰਹਿ ਜਾਵੇਂਗਾ, ਆਪਣੀ ਪਛਾਣ ਵੀ ਨਹੀਂ ਲੱਭਣੀ, ਭੁੱਬਾਂ ਮਾਰ-ਮਾਰ ਰੋਵੇਂਗਾ। ਉਸਨੇ ਸੋਚ ਲੈ ਜਿਸ ਅੰਦਾਜ਼ ਵਿੱਚ ਕਿਹਾ ਸੀ, ਮੈਨੂੰ ਇੱਕ ਵਾਰ ਫਿਰ ਸੋਚਾਂ ਵਿੱਚ ਪਾ ਗਿਆ ਸੀ। ਪਿਛਲੇ ਕਿੰਨੇ ਮਹੀਨਿਆਂ ਤੋਂ ਸੋਚਦਾ ਹੀ ਆਇਆ ਸੀ ਕਿ ਮੇਰਾ ਇਹ ਫੈਸਲਾ ਠੀਕ ਹੈ ਜਾਂ ਗਲਤ, ਪਰ ਹਮੇਸ਼ਾ ਮਨ ਪਿੰਡ ਛੱਡ ਸ਼ਹਿਰ ਵੱਲ ਜਾਣ ਨੂੰ ਹੀ ਹਾਮੀ ਭਰਦਾ। ਮੈਂ ਕੁਝ ਗਲਤ ਤਾਂ ਨਹੀਂ ਕਰਨ ਲੱਗਿਆ, ਨਾ ਹੀ ਨਵਾਂ ਕਰਨ ਲੱਗਿਆ ਹਾਂ। ਮਨੁੱਖ ਆਪਣੀ ਜ਼ਿੰਦਗੀ ਬਿਹਤਰ ਬਣਾਉਣ ਲਈ ਮੁੱਢ ਤੋਂ ਪ੍ਰਵਾਸ ਹੀ ਕਰਦਾ ਆਇਆ। ਮੈਂ ਖੁਦ ਨੂੰ ਦਲੀਲ ਦਿੰਦਾ। ਇਹ ਵੀ ਨਹੀਂ ਸੀ ਕਿ ਮੈਂ ਪਿੰਡ ਵਿੱਚ ਰਹਿਣਾ ਹੀ ਨਹੀਂ ਸੀ ਚਾਹੁੰਦਾ। ਪਹਿਲਾਂ ਤਾਂ ਇਰਾਦਾ ਪਿੰਡ ਵਾਲਾ ਘਰ ਉਧੇੜ ਕੇ ਇੱਥੇ ਹੀ ਨਵੇਂ ਹਿਸਾਬ ਦਾ ਘਰ ਬਣਾਉਣ ਦਾ ਸੀ, ਪਰ ਜੱਦੀ ਘਰ ਹੋਣ ਕਰਕੇ ਇਸ ਵਿੱਚ ਇੱਕ ਹਿੱਸਾ ਚਾਚੇ ਦਾ ਵੀ ਆਉਂਦਾ ਸੀ, ਜੋ ਹੁਣ ਪਿਛਲੇ ਕਾਫੀ ਸਾਲਾਂ ਤੋਂ ਮੁਹਾਲੀ ਜਾ ਵਸਿਆ ਸੀ। ਚਾਚੇ ਵਾਲੇ ਹਿੱਸੇ ਨਾਲ ਘਰ ਲਈ ਜਗ੍ਹਾ ਪੂਰੀ ਪੈਂਦੀ ਸੀ, ਪਰ ਚਾਚਾ ਸੀ ਕਿ ਨਾ ਤਾਂ ਸਾਨੂੰ ਘਰ ਚੋਂ ਹਿੱਸਾ ਛੱਡਦਾ ਸੀ, ਨਾ ਹੀ ਵੇਚਦਾ ਸੀ। ਇੱਕ ਵਾਰ ਮੈਂ ਗੱਲ ਸਿੱਧੀ ਨਿਬੇੜਨ ਲਈ ਚਾਚੇ ਕੋਲ ਮੁਹਾਲੀ ਹੀ ਚਲਿਆ ਗਿਆ ਕਿ ਉਸ ਨਾਲ ਗੱਲ ਹੀ ਕਰ ਆਵਾਂ। ਹਾਲ ਚਾਲ ਤੋਂ ਬਾਅਦ ਮੈਂ ਮਲਵੀਂ ਜਿਹੀ ਜੀਭ ਨਾਲ ਗੱਲ ਤੋਰ ਲਈ। ਚਾਚਾ, ਪਿੰਡ ਵਾਲੇ ਘਰ ਦਾ ਕੀ ਕਰਨਾ ਫਿਰ? ਕੀ ਕਰਨਾ ਮਤਲਬ ਸ਼ੇਰਾ? ਇਹੋ ਕਿ ਹੁਣ ਉਹ ਘਰ ਕਾਫੀ ਪੁਰਾਣਾ ਹੋ ਗਿਆ, ਮੈਂ ਸੋਚਦਾ ਸੀ ਉਸ ਨੂੰ ਢਾਹ ਕੇ ਨਵਾਂ ਬਣਾ ਲਈਏ। ਜਿਵੇਂ ਮਰਜ਼ੀ ਕਰ ਪੁੱਤਰਾ, ਤੂੰ ਰਹਿਣਾ ਤੇ ਤੂੰ ਪਾਉਣਾ, ਚਾਚੇ ਨੇ ਪੂਰਾ ਪਿਆਰ ਜਤਾਉਂਦੇ ਹੋਏ ਕਿਹਾ ਸੀ। ਮੈਂ ਸੋਚਦਾ ਸੀ ਆਪਾਂ ਉਸ ਘਰ ਦੀ ਜਗ੍ਹਾ ਦਾ ਹਿਸਾਬ ਕਰ ਲੈਂਦੇ, ਜੋ ਤੁਹਾਡੇ ਹਿੱਸੇ ਦੀ ਜਗ੍ਹਾ ਮੈਂ ਉਸਦੇ ਪੈਸੇ ਦੇ ਦਿੰਦਾ। ਬਹੁਤ ਹੀ ਮੁਸ਼ਕਲ ਨਾਲ ਇਹ ਗੱਲ ਮੈਂ ਕਹਿ ਸਕਿਆ। ਪਤਾ ਨਹੀਂ ਕਿਉਂ ਮੈਨੂੰ ਚਾਚੇ ਨਾਲ ਉਸ ਘਰ ਦੀ ਜਗ੍ਹਾ ਲਈ ਪੈਸਿਆਂ ਬਾਰੇ ਗੱਲ ਕਰਨ ਤੋਂ ਝਿਜਕ ਜਿਹੀ ਮਹਿਸੂਸ ਹੁੰਦੀ ਸੀ। ਸ਼ਾਇਦ ਬੇਬੇ ਬਾਪੂ ਦੇ ਜਾਣ ਮਗਰੋਂ ਇੱਕ ਚਾਚਾ ਹੀ ਸੀ ਜਿਸ ਦਾ ਮੈਂ ਆਪਣੇ ਸਿਰ ਉੱਪਰ ਹੱਥ ਸਮਝਦਾ ਸੀ, ਪਰ ਉਹ ਗੱਲ ਵੱਖ ਸੀ ਕਿ ਕਦੇ-ਕਦੇ ਇਹ ਹੱਥ ਮੈਨੂੰ ਸਿਰ ਤੋਂ ਗਿੱਚੀ ਵੱਲ ਆਉਂਦਾ ਲੱਗਦਾ, ਜਦੋਂ ਵੀ ਚਾਚਾ ਸਾਲ ਛਮਾਹੀ ਖੇਤੀ ਦਾ ਹਿਸਾਬ ਕਰਨ ਆਉਂਦਾ। ਜਦੋਂ ਦਾ ਮੈਂ ਸਰਕਾਰੀ ਨੌਕਰੀ 'ਚ ਭਰਤੀ ਹੋਇਆ, ਚਾਚੇ ਦੀ ਹਰ ਗੱਲ 'ਚੋਂ ਮੈਨੂੰ ਅਜੀਬ ਜਿਹਾ ਮੁਸ਼ਕ ਮਾਰਦਾ।
ਚਾਚਾ ਖੰਗੂਰਾ ਜਿਹਾ ਮਾਰ ਕੇ ਕਹਿਣ ਲੱਗਾ, ਲੈ ਪੁੱਤ, ਤੈਥੋਂ ਪੈਸੇ ਲੈਂਦਾ ਚੰਗਾ ਲੱਗਦਾ? ਤੂੰ ਐਂ ਕਰ, ਉਧੇੜ ਕੇ ਜਿਹੜਾ ਵਗਲਣਾ ਵਗਲ ਲੈ, ਜਿੰਨਾ ਚਿਰ ਮੈਂ ਬੈਠਾ ਤੂੰ ਭੋਰਾ ਦਿਮਾਗ ਤੇ ਬੋਝ ਨਾ ਪਾ, ਫਿਰ ਤੁਸੀਂ ਭਾਈ ਭਾਈ ਦੇਖ ਲਿਓ। ਚਾਚੇ ਨੇ ਹੱਸਦਿਆਂ ਗੱਲ ਮੁਕਾਈ। ਫਿਰ ਵੀ ਚਾਚਾ, ਕੱਲ੍ਹ ਨੂੰ ਕਿਸੇ ਰੌਲੇ ਨਾਲੋਂ ਅੱਜ ਗੱਲ ਮੁਕਾਈ ਚੰਗੀ ਹੁੰਦੀ ਏ। ਮੈਂ ਇੱਕ ਵਾਰ ਫਿਰ ਚਾਚੇ ਤੇ ਜ਼ੋਰ ਪਾਇਆ। ਲੈ ਤੂੰ ਕਮਲਾ ਹੋਇਆ, ਰੌਲਾ ਕੀ ਪੈਣਾ? ਤੂੰ ਕਿਹੜਾ ਮੈਨੂੰ ਬਿੱਟੂ ਤੋਂ ਅੱਡ ਏ? ਨਾਲੇ ਭਾਈ ਉਸ ਜਗ੍ਹਾ ਬਹਾਨੇ ਪਿੰਡ ਵਿੱਚ ਮੇਰਾ ਵੀ ਸੀਰ ਰਹੂ। ਮੈਨੂੰ ਪਤਾ ਤਾਂ ਸੀ ਕਿ ਚਾਚੇ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਤੇ ਹੋਇਆ ਵੀ ਇਹੋ। ਉਹ ਹਿਸਾਬ ਜੇ ਨਾਲ ਜਵਾਬ ਦੇ ਗਿਆ। ਮੁੰਡਾ ਉਸਦਾ ਕੈਨੇਡਾ ਬੈਠਾ, ਉਸਨੇ ਕਿਹੜਾ ਆਉਣਾ ਇੱਥੇ? ਚਾਚੀ ਆਪ ਕਈ ਮਹੀਨਿਆਂ ਦੀ ਉੱਥੇ ਗਈ ਹੋਈ ਆ। ਇਹਦੀ ਵੀ ਇੱਕ ਲੱਤ ਉੱਥੇ ਤੇ ਇੱਕ ਇੱਥੇ ਲਟਕਦੀ ਰਹਿੰਦੀ ਆ। ਪਰ ਗੱਲਾਂ ਗੱਲਾਂ 'ਚ ਮੈਨੂੰ ਵੀ ਅੱਧ ਵਿਚਕਾਰ ਲਟਕਾ ਗਿਆ। ਮੈਂ ਇਹਨਾਂ ਦੇ ਸਾਰੇ ਲਟਕੇ ਝਟਕੇ ਸਮਝਦੀ ਆ। ਇਹ ਨਹੀਂ ਚਾਹੁੰਦੇ ਆਪਾਂ ਚੰਗਾ ਘਰ ਬਣਾ ਕੇ ਬੈਠੀਏ। ਉਹੀ ਸ਼ਰੀਕਾਂ ਵਾਲੀ ਗੱਲ ਹੋਈ। ਮੇਰੀ ਘਰ ਵਾਲੀ ਮਨਜੋਤ ਨੇ ਮੂੰਹ ਬਣਾਉਂਦਿਆਂ ਕਿਹਾ। ਉਸ ਦੇ ਮੂੰਹੋਂ ਸ਼ਰੀਕਾਂ ਵਾਲੀ ਗੱਲ ਸੁਣ ਕੇ ਪਤਾ ਨਹੀਂ ਕਿਉਂ ਮੇਰੇ ਚਿਹਰੇ ਤੇ ਮੁਸਕਰਾਹਟ ਆ ਗਈ। ਕੀ ਹੋਇਆ? ਨਾ ਮੇਰੀ ਗੱਲ ਤੁਹਾਨੂੰ ਝੂਠ ਲੱਗਦੀ ਆ? ਝੂਠ ਨਹੀਂ, ਇੱਕ ਗੱਲ ਚੇਤੇ ਆ ਗਈ ਸੀ। ਮੈਂ ਉਸੇ ਤਰ੍ਹਾਂ ਮੁਸਕਰਾਉਂਦਿਆਂ ਕਿਹਾ। ਕਿਹੜੀ ਗੱਲ? ਮੈਨੂੰ ਵੀ ਪਤਾ ਚੱਲੇ। ਤਾਂ ਸੁਣ, ਇੱਕ ਦੋਸਤ ਨੇ ਸੁਣਾਈ ਸੀ। ਕਹਿੰਦਾ ਉਹਦੇ ਗੁਆਂਢ 'ਚ ਦੋ ਭਾਈ ਰਹਿੰਦੇ ਨੇ। ਇੱਕ ਤਾਂ ਸਾਰਾ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਤੇ ਦੂਜਾ ਪੂਰੀ ਐਸ਼ ਉਡਾਉਂਦਾ। ਪਰ ਉਹਨਾਂ 'ਚ ਇੱਕ ਫਰਕ ਆ। ਐਸ਼ ਉਡਾਉਣ ਵਾਲਾ ਹਰ ਸਾਲ 2 ਸਾਲ ਬਾਅਦ ਆਪਣੀ ਜ਼ਮੀਨ ਦਾ ਕੁਝ ਹਿੱਸਾ ਵੇਚ ਦਿੰਦਾ ਤੇ ਮਿੱਟੀ ਨਾਲ ਮਿੱਟੀ ਹੋਣ ਵਾਲਾ ਉਸ ਤੋਂ ਜ਼ਮੀਨ ਖਰੀਦ ਲੈਂਦਾ। ਇੱਕ ਦਿਨ ਐਸ਼ ਕਰਨ ਵਾਲੇ ਨੂੰ ਮੇਰੇ ਦੋਸਤ ਨੇ ਸਮਝਾਉਂਦਿਆਂ ਕਿਹਾ, ਤੂੰ ਵੀ ਥੋੜ੍ਹੀ ਬਹੁਤ ਮਿਹਨਤ ਕਰ ਲਿਆ ਕਰ, ਦੇਖ ਤੇਰਾ ਹੀ ਭਾਈ ਆ ਜੋ ਹਰ ਸਾਲ ਜ਼ਮੀਨ ਖਰੀਦਦਾ ਏ ਤੇ ਤੂੰ ਵੇਚਦਾ। ਉਹਨੇ ਪਤਾ ਕੀ ਜਵਾਬ ਦਿੱਤਾ? ਕਹਿੰਦਾ, ਜ਼ਮੀਨ ਜਮੂਨ ਦੀ ਤਾਂ ਛੱਡ, ਤੂੰ ਦੇਖ ਕਿਵੇਂ ਸ਼ਰੀਕਾਂ ਨੂੰ ਸਾਰੀ ਉਮਰ ਨਵੀਂ ਜੁੱਤੀ ਨਹੀਂ ਪਾਉਣ ਦਿੰਦਾ। ਜਦੋਂ ਉਹਨੂੰ ਪਹਿਲੀ ਖਰੀਦੀ ਜ਼ਮੀਨ ਦੇ ਪੈਸੇ ਆੜ੍ਹਤੀਆਂ ਕੋਲ ਮੋੜ ਕੇ ਉਹ ਸੌਖਾ ਹੋਣ ਲੱਗਦਾ, ਆਪਾਂ ਭੋਰਾ ਕੁ ਜ਼ਮੀਨ ਫਿਰ ਵਿਕਾਊ ਕਰ ਦਈਦੀ ਆ, ਨਾਲ ਲੱਗਦੀ ਜ਼ਮੀਨ ਕੌਣ ਛੱਡੇ? ਇਸ ਲਈ ਫਿਰ ਉਸ ਦਾ ਹੱਥ ਟਾਈਟ ਕਰ ਦਈਦਾ। ਦੱਸ ਕਦੋਂ ਜੁੜੂ ਉਹਨੂੰ ਜੁੱਤੀ? ਮੇਰੀ ਗੱਲ ਸੁਣ ਕੇ ਮਨਜੋਤ ਵੀ ਹੱਸ ਪਈ ਤੇ ਸਾਡੇ ਘਰ 'ਚ ਆਇਆ ਤਣਾਅ ਕੁਝ ਘਟ ਗਿਆ ਸੀ। ਮੈਂ ਇੱਕ ਦੋ ਸਿਆਣੇ ਬੰਦੇ ਵੀ ਚਾਚੇ ਕੋਲ ਭੇਜੇ, ਪਰ ਜਦੋਂ ਉਸਨੇ ਕੋਈ ਕੰਨੀ ਨਾ ਫੜਾਈ ਤਾਂ ਮੈਂ ਪਿੰਡ 'ਚੋਂ ਹੀ ਕੋਈ ਹੋਰ ਜਗ੍ਹਾ ਦੇਖ ਘਰ ਬਣਾਉਣ ਦੀ ਸੋਚਣ ਲੱਗਿਆ ਸੀ। ਆਪਾਂ ਐਂ ਕਰਦੇ ਆਂ, ਪਿੰਡ 'ਚੋਂ ਹੀ ਕੋਈ ਹੋਰ ਜਗ੍ਹਾ ਲੈ ਕੇ ਘਰ ਬਣਾ ਲੈਂਦੇ ਆਂ। ਇੱਕ ਦਿਨ ਡਿਊਟੀ ਤੋਂ ਆਉਂਦਿਆਂ ਹੀ ਮੈਂ ਮਨਜੋਤ ਨੂੰ ਆਪਣੇ ਮਨ ਦੀ ਗੱਲ ਦੱਸੀ।
ਜਿਵੇਂ ਮਰਜ਼ੀ ਕਰੋ, ਮੈਥੋਂ ਨਹੀਂ ਹੁਣ ਇਸ ਘਰ ਵਿੱਚ ਰਿਹਾ ਜਾਂਦਾ। ਡਿਗੂ ਡਿਗੂ ਕਰਦਾ, ਪਤਾ ਨਹੀਂ ਕਦੋਂ ਉੱਪਰ ਆ ਪਏ। ਮੀਂਹ ਹਨੇਰੀ 'ਚ ਜਾਨ ਤਰਹਿ ਤਰਹਿ ਕਰਦੀ ਆ। ਦੇਖਣ ਵਾਲਾ ਵੀ ਕੀ ਕਹੂ, ਸਾਰਾ ਕੁਝ ਹੁੰਦੇ ਸੁਣਦੇ ਵੀ। ਮਨਜੋਤ ਦਾ ਡਰ ਜਾਇਜ਼ ਸੀ। ਘਰ ਬਣਿਆ ਵੀ ਬਹੁਤ ਪੁਰਾਣਾ ਸੀ। ਹਰ ਸਾਲ ਉਸ ਦੀ ਲਿਪਾ ਪੋਚੀ ਤੇ 20-30 ਹਜ਼ਾਰ ਲੱਗ ਜਾਂਦਾ ਸੀ। ਓਏ ਤੂੰ ਕਮਲਾ ਹੋਇਆ, ਪਿੰਡ 'ਚ ਇੰਨੇ ਪੈਸੇ ਲਾਵੇਂਗਾ? ਦੁਨੀਆ ਗਾਹਾਂ ਦੀ ਸੋਚਦੀ ਆ, ਤੂੰ ਉੱਥੇ ਹੀ ਟੱਕਰਾਂ ਮਾਰੀ ਜਾਂਦਾ। ਮੈਂ ਇੱਕ ਦਿਨ ਆਪਣੇ ਜੁੰਡੀ ਦੇ ਯਾਰ ਗੁਰਮੁਖ ਨਾਲ ਗੱਲ ਕੀਤੀ ਤਾਂ ਉਹ ਇੱਕਦਮ ਟੱਪ ਉੱਠਿਆ। ਮਤਲਬ? ਮਤਲਬ ਕਿ ਘਰ ਬਣਾਉਣਾ ਤਾਂ ਸ਼ਹਿਰ ਬਣਾ, ਇੱਥੇ ਪਿੰਡ 'ਚ ਕੀ ਰੱਖਿਆ? ਉਹਨੇ ਸ਼ਹਿਰਾਂ ਦੇ ਹੱਕ 'ਚ ਹਮੇਸ਼ਾ ਪਿੰਡਾਂ ਬਾਰੇ ਕਹੀ ਜਾਂਦੀ ਗੱਲ ਦੁਹਰਾਈ। ਨਹੀਂ ਨਹੀਂ, ਪਿੰਡ ਬਿਨਾਂ ਅਸੀਂ ਕਿੱਥੇ ਰਹਿ ਸਕਦੇ ਹਾਂ? ਨਾਲੇ ਆਪਣੇ ਪਿੰਡ ਕਿਹੜੀ ਸਹੂਲਤ ਦੀ ਘਾਟ ਆ ਸ਼ਹਿਰ ਨਾਲੋਂ? ਮੈਂ ਸਿਰ ਮਾਰਦਿਆਂ ਕਿਹਾ। ਘਾਟ ਘੂਟ ਤੈਨੂੰ ਕੱਲ੍ਹ ਨੂੰ ਰੜਕੂ, ਜਦੋਂ ਜਵਾਕਾਂ ਨੂੰ ਟਿਊਸ਼ਨਾਂ ਲਈ ਸਵੇਰੇ ਸ਼ਾਮ ਲੱਦੀ ਫਿਰੇਂਗਾ। ਮੁੱਕਦੀ ਗੱਲ, ਆਪਣੀਆਂ ਦਲੀਲਾਂ ਨਾਲ ਉਹਨੇ ਮੈਨੂੰ ਸ਼ਹਿਰ ਦੇ ਹੱਕ 'ਚ ਭੁਗਤਾ ਲਿਆ। ਮੇਰੇ ਵੀ ਅੰਦਰ ਕਿਤੇ ਨਾ ਕਿਤੇ ਸ਼ਹਿਰ ਵਸਣ ਦੀ ਗੱਲ ਬੈਠੀ ਸੀ। ਘਰ ਆ ਕੇ ਮੈਂ ਮਨਜੋਤ ਨੂੰ ਨਵਾਂ ਫੈਸਲਾ ਸੁਣਾ ਦਿੱਤਾ ਕਿ ਹੁਣ ਤਾਂ ਨਵਾਂ ਘਰ ਸ਼ਹਿਰ ਹੀ ਬਣੂਗਾ, ਤੇ ਉਹ ਮੇਰੇ ਵੱਲ ਦੇਖ ਮਿੰਨਾ ਮਿੰਨਾ ਮੁਸਕਰਾਈ ਸੀ। ਸੋਚਦੀ ਹੋਣੀ ਕਿ ਸਵੇਰੇ ਦੇਖੂੰ ਕੀ ਕਹਿੰਦੇ ਹਨ ਜਦੋਂ ਰਾਤ ਦੇ ਵਪਾਰੀ ਲੱਦ ਗਏ, ਕਿਉਂਕਿ ਉਹ ਜਾਣਦੀ ਸੀ ਕਿ ਪਿੰਡ ਵਿੱਚ ਮੇਰੀ ਜਾਨ ਵਸਦੀ ਆ। ਪਹਿਲਾਂ ਵੀ ਇੱਕ ਦੋ ਵਾਰ ਗੱਲ ਚੱਲੀ ਸੀ ਪਿੰਡੋਂ ਸ਼ਹਿਰ ਸ਼ਿਫਟ ਕਰਨ ਦੀ, ਪਰ ਮੈਂ ਕਦੇ ਕੰਨ ਤੇ ਜੂੰ ਨਾ ਸਰਕਣ ਦਿੱਤੀ। ਮੈਂ ਸੋਚਦਾ ਸੀ ਇਸ ਪਿੰਡ ਤੋਂ ਬਿਨਾਂ ਮੈਂ ਕਿਤੇ ਹੋਰ ਜਿਉਣ ਦੀ ਕਲਪਨਾ ਵੀ ਨਹੀਂ ਕਰ ਸਕਦਾ ਸੀ। ਇੱਥੇ ਮੇਰੇ ਦੋਸਤ ਵਸਦੇ ਨੇ ਜਿਨ੍ਹਾਂ ਨਾਲ ਮੈਂ ਬਚਪਨ ਤੋਂ ਖੇਡਦਾ ਰਿਹਾ ਹਾਂ। ਇਸ ਪਿੰਡ ਦਾ ਹਰ ਬਸ਼ਿੰਦਾ ਮੇਰਾ ਕੁਝ ਨਾ ਕੁਝ ਲੱਗਦਾ ਹੈ। ਹਰ ਜਗ੍ਹਾ ਨਾਲ ਕੋਈ ਨਾ ਕੋਈ ਯਾਦ ਜੁੜੀ ਹੈ। ਪਰ ਹੁਣ ਗੱਲ ਬਦਲ ਚੁੱਕੀ ਹੈ। ਪਿਛਲੇ ਕੁਝ ਸਾਲਾਂ ਤੋਂ ਮੈਂ ਪਿੰਡ ਨਾਲੋਂ ਟੁੱਟਦਾ ਜਾ ਰਿਹਾ ਹਾਂ। ਬਚਪਨ ਦੇ ਦੋਸਤਾਂ ਨੂੰ ਮਿਲਿਆਂ ਮਹੀਨੇ ਲੰਘ ਜਾਂਦੇ ਹਨ। ਡਿਊਟੀ ਤੋਂ ਘਰ, ਘਰ ਤੋਂ ਡਿਊਟੀ, ਜ਼ਿੰਦਗੀ ਸਿਮਟ ਕੇ ਜੇ ਰਹਿ ਗਈ ਹੈ। ਚਾਚੇ ਤਾਇਆਂ ਦਾ ਰੰਗ ਵੀ ਦੇਖ ਲਿਆ, ਸਾਰੇ ਚਾਚੇ ਵਰਗੇ ਹੀ ਹਨ, ਬਸ ਮਖੌਟੇ ਬਦਲੇ ਹੋਏ ਹਨ। ਹਾਲੇ ਪਿਛਲੇ ਸਾਲ ਹੀ ਗਲੀ ਵਿੱਚ ਨਾਲੀ ਬਣਾਉਣ ਵੇਲੇ ਜੋ ਰਫੜ ਪਿਆ ਸੀ, ਉਸ ਵੇਲੇ ਦੀਆਂ ਕਹੀਆਂ ਸੁਣੀਆਂ ਗੱਲਾਂ ਦੇ ਜ਼ਖਮ ਹੁਣ ਤੱਕ ਸੀਨੇ ਤੇ ਪਏ ਹਨ। ਸਾਥੋਂ ਅਗਲੇ ਘਰ ਵਾਲੇ ਨਾਜਰ ਤਾਏ ਕੇ ਔਖੇ ਹੋ ਗਏ ਕਿ ਗਲੀ ਉੱਚੀ ਚੱਕਣ ਨਹੀਂ ਦੇਣੀ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦਾ ਘਰ ਨੀਵਾਂ ਰਹਿ ਜਾਊ ਗਲੀ ਤੋਂ, ਪਰ ਨਾਲੀ ਦੀ ਢਾਲ ਬਣਾਉਣ ਲਈ ਉਸ ਨੂੰ ਥੋੜ੍ਹਾ ਚੱਕਣਾ ਹੀ ਪੈਣਾ ਸੀ। ਪਤਾ ਨਹੀਂ ਉਹਨਾਂ ਕੋਲ ਕਿਸ ਨੇ ਮੇਰਾ ਨਾਮ ਲੈ ਦਿੱਤਾ ਕਿ ਮੈਂ ਪੰਚਾਇਤ ਤੇ ਜ਼ੋਰ ਪਾ ਰਿਹਾ ਕਿ ਨਾਲੀ ਜ਼ਰੂਰ ਉੱਚੀ ਚੱਕੀ ਜਾਵੇ, ਕਿਉਂਕਿ ਮੇਰੇ ਘਰ ਦੇ ਪਾਣੀ ਲੰਘਣ 'ਚ ਦਿੱਕਤ ਆਉਂਦੀ ਆ। ਮੈਨੂੰ ਕਿਸੇ ਕਹੀ ਸੁਣੀ ਗੱਲ ਦਾ ਪਤਾ ਵੀ ਨਹੀਂ ਸੀ ਕਿ ਰਾਤ ਨੂੰ ਨਾਜਰ ਤਾਇਆ ਤੇ ਉਹਦਾ ਮੁੰਡਾ ਦਾਰੂ ਪੀ ਕੇ ਲੱਗੇ ਲਲਕਾਰੇ ਮਾਰਨ। ਪਹਿਲਾਂ ਤਾਂ ਕੋਈ ਗੱਲ ਪੱਲੇ ਨਹੀਂ ਪਈ, ਪਰ ਜਦੋਂ ਸਮਝ ਆਈ ਕਿ ਇਹ ਭੋਗ ਤਾਂ ਮੈਨੂੰ ਹੀ ਵਰਤਾਇਆ ਜਾ ਰਿਹਾ, ਤਾਂ ਮੈਂ ਵੀ ਤਾਜ ਆ ਗਿਆ।
ਗੁਆਂਢੀਆਂ ਵਿੱਚ ਪੈ ਕੇ ਮਸਾਂ ਲੜਾਈ ਹਟਾਈ। ਬਾਅਦ ਵਿੱਚ ਗਲੀ ਵੀ ਉੱਚੀ ਹੋ ਗਈ, ਨਾਲੀ ਵੀ ਬਣ ਗਈ। ਨਾਜਰ ਤਾਏ ਕਿਆਂ ਨੂੰ ਵੀ ਕੋਈ ਔਖ ਨਾ ਹੋਈ। ਪਰ ਉਸ ਦਿਨ ਬਾਅਦ ਅਸੀਂ ਕਦੇ ਆਪਸ 'ਚ ਕਲਾਮ ਨਾ ਕੀਤਾ। ਸ਼ਹਿਰ 'ਚ ਘਰ ਦੇਖਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਸੀ। ਸੋਚ ਸੀ ਬਣਿਆ ਬਣਾਇਆ ਘਰ ਹੀ ਲਵਾਂਗਾ। ਕਿਸੇ ਨੇ ਦੱਸਿਆ ਸੀ ਕਿ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਤੋਰਨ ਲਈ ਬਹੁਤ ਸਾਰੇ ਮਾਪੇ ਆਪਣੇ ਨਵੇਂ ਨਕੋਰ ਘਰ ਵੀ ਵੇਚ ਰਹੇ ਹਨ। ਬਸ ਲੱਭਣ ਲਈ ਤੁਹਾਨੂੰ ਥੋੜ੍ਹੀ ਮਿਹਨਤ ਕਰਨੀ ਪੈਣੀ ਆ। ਸ਼ਹਿਰ 2-3 ਚੱਕਰ ਵੀ ਲਾ ਆਏ। ਕਦੇ ਕੋਈ ਘਰ ਪਸੰਦ ਨਾ ਤੇ ਕਿਤੇ ਕੋਈ ਜਗ੍ਹਾ ਜਿੱਥੇ ਘਰ ਹੁੰਦਾ ਜਾਂ ਘਰ ਸਾਡੀ ਲੋੜ ਤੋਂ ਵੱਡਾ ਛੋਟਾ ਹੁੰਦਾ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਦਲਾਲ ਵਿੱਚ ਪਾਓ ਤੇ ਸੱਚਮੁੱਚ ਦਲਾਲ ਦੇ ਦਿਖਾਏ ਘਰਾਂ ਵਿੱਚੋਂ ਸਾਨੂੰ ਪਹਿਲੇ ਦਿਨ ਹੀ ਇੱਕ ਘਰ ਪਸੰਦ ਆ ਗਿਆ। ਉਸ ਨਾਲ ਜਦੋਂ ਘਰ ਦੇਖਣ ਕਲੋਨੀ 'ਚ ਵੜੇ ਤਾਂ ਕਲੋਨੀ ਦਾ ਸ਼ਾਨਦਾਰ ਗੇਟ ਵੜਦਿਆਂ ਹੀ ਸਾਨੂੰ ਇਹ ਲੱਗਾ ਜਿਵੇਂ ਕਿਸੇ ਹੋਰ ਦੁਨੀਆ 'ਚ ਆ ਗਏ ਹੋਈਏ, ਇਹ ਸਾਡੇ ਪੰਜਾਬ ਦਾ ਹਿੱਸਾ ਨਾ ਹੋਵੇ। ਇੱਕ 40 ਫੁੱਟ ਮੇਨ ਸੜਕ, ਜਿਸ ਤੋਂ ਅੱਗੇ 30-30 ਫੁੱਟੀਆਂ ਸੜਕਾਂ, ਜਿਨ੍ਹਾਂ ਉੱਪਰ ਦੋਵੇਂ ਪਾਸੇ ਲੜੀਵਾਰ ਖਜੂਰਾਂ, ਚਾਈਨਾ ਪਾਮ, ਬੋਤਲ ਪਾਮ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਬੂਟੇ ਲੱਗੇ ਹੋਏ ਸਨ। ਸਾਰੇ ਘਰ ਵੀ ਇੱਕ ਨਿਸ਼ਚਿਤ ਤਰਤੀਬ ਵਿੱਚ ਸਨ। ਇਸ ਕਲੋਨੀ 'ਚ ਤੁਹਾਨੂੰ ਕੋਈ ਤਾਰ ਜਾਂ ਬਿਜਲੀ ਦਾ ਖੰਭਾ ਨਹੀਂ ਦਿਸੂ ਜੀ। ਸਾਰਾ ਬਿਜਲੀ ਦਾ ਕੰਮ ਅੰਡਰਗਰਾਉਂਡ ਆ। ਦਲਾਲ ਨੇ ਕਲੋਨੀ ਦੀ ਸਿਫਤ ਕਰਦਿਆਂ ਮੈਨੂੰ ਇੱਕ ਬਹੁਤ ਵੱਡੇ ਪਾਰਕ ਕੋਲੋਂ ਅੰਦਰ ਨੂੰ ਜਾਂਦੀ ਸੜਕ ਘੁੰਮਣ ਲਈ ਕਿਹਾ। ਪਾਰਕ ਵਿੱਚ ਬੱਚਿਆਂ ਲਈ ਝੂਲੇ ਲੱਗੇ ਹੋਏ ਸਨ। ਮੂਰਤੀਆਂ ਨਾਲ ਉਸ ਨੂੰ ਸਜਾਇਆ ਗਿਆ ਸੀ। ਸਾਈਡਾਂ ਤੇ ਬੈਠਣ ਲਈ ਬੈਂਚ ਸਨ। ਹਾਂਜੀ, ਉਸ ਪਾਰਕ ਕੋਲ ਜਾਣਾ ਹੈ ਆਪਾਂ। ਹਾਂ ਹਾਂ, ਬਸ ਇੱਥੇ ਹੀ ਰੋਕ ਦਿਓ। ਇਹ ਇੱਕ ਹੋਰ ਪਾਰਕ ਹੈ, ਬਿਲਕੁਲ ਉਸ ਘਰ ਕੋਲ ਜਿਸ ਨੂੰ ਆਪਾਂ ਦੇਖਣਾ। ਇਸ ਤਰ੍ਹਾਂ ਦੇ 7 ਪਾਰਕ ਨੇ ਕਲੋਨੀ 'ਚ। ਤੁਹਾਨੂੰ ਇਸ ਤਰ੍ਹਾਂ ਦੀ ਕਲੋਨੀ ਸਾਰੇ ਸ਼ਹਿਰ 'ਚ ਨਹੀਂ ਮਿਲਣੀ, ਖੁੱਲ੍ਹੀ ਡੁੱਲੀ। ਘੱਟੋ ਘੱਟ 10 ਸਾਲ ਉਮਰ ਵੱਧ ਜਾਣੀ ਜੀ ਤੁਹਾਡੀ। ਦਲਾਲ ਆਪਣੀ ਦਲਾਲੀ ਖਰੀ ਕਰਨ ਲਈ ਪੂਰਾ ਜ਼ੋਰ ਲਗਾ ਰਿਹਾ ਸੀ। ਘਰ ਦਾ ਹਾਲੇ ਲੈਂਟਰ ਹੀ ਪਾਇਆ ਸੀ, ਪਲਸਤਰ, ਫਰਸ਼ ਵਗੈਰਾ ਸਾਰਾ ਕੰਮ ਰਹਿੰਦਾ ਸੀ। ਇਹ ਘਰ ਬਿਲਡਰ ਨਵਾਂ ਬਣਾ ਕੇ ਵੇਚ ਰਹੇ ਸਨ। ਪਹਿਲੀ ਗੱਲ ਜੋ ਸਾਨੂੰ ਪਸੰਦ ਆਈ, ਘਰ ਹਾਲੇ ਨਵਾਂ ਬਣ ਰਿਹਾ ਸੀ ਤੇ ਬਾਕੀ ਰਹਿੰਦਾ ਅਸੀਂ ਆਪਣੀ ਨਿਗਾਹ 'ਚ ਬਣਵਾ ਸਕਦੇ ਸੀ। ਦੂਸਰਾ, ਕਲੋਨੀ ਬਹੁਤ ਖੁੱਲ੍ਹੀ ਡੁੱਲੀ ਤੇ ਆਧੁਨਿਕ ਨਕਸ਼ੇ ਦੇ ਹਿਸਾਬ ਨਾਲ ਬਣੀ ਹੋਈ ਸੀ। ਰਿਹਾਇਸ਼ ਵੀ ਬਹੁਤ ਘਰਾਂ ਵਿੱਚ ਹੋ ਚੁੱਕੀ ਸੀ। 10 ਕੁ ਦਿਨਾਂ ਵਿੱਚ ਆਪਣੇ ਖਾਸ ਰਿਸ਼ਤੇਦਾਰਾਂ ਤੇ ਉਸਾਰੀ ਦੇ ਕੰਮ ਦੀ ਜਾਣਕਾਰੀ ਰੱਖਣ ਵਾਲੇ ਦੋਸਤਾਂ ਨੂੰ ਦਿਖਾ ਕੇ ਪੂਰੀ ਤਸੱਲੀ ਬਾਅਦ ਮੈਂ ਬਿਲਡਰ ਨੂੰ ਸਾਈ ਫੜਾ ਕੇ ਪੁੱਛਿਆ, 6-7 ਮਹੀਨੇ 'ਚ ਤਾਂ ਘਰ ਤਿਆਰ ਹੋ ਹੀ ਜਾਊ। ਉਹ ਹੱਸਦਾ ਕਹਿਣ ਲੱਗਾ, 6-7 ਮਹੀਨੇ ਕਿਹੜੇ, ਤੁਸੀਂ 1.5-2 ਮਹੀਨੇ 'ਚ ਤਿਆਰ ਲਓ, ਤੁਸੀਂ ਬਸ ਬਿਆਨਾ ਕਰਵਾਓ, ਅਸੀਂ ਤਾਂ ਸਾਰੀ ਲੇਬਰ ਇੱਧਰ ਹੀ ਲਾ ਦੇਣੀ ਆ।
ਘਰ ਬਾਰੇ ਸਾਰੀ ਗੱਲ ਪੱਕੀ ਕਰਕੇ ਜਦੋਂ ਮੈਂ ਤੇ ਮਨਜੋਤ ਵਾਪਸ ਪਿੰਡ ਵੱਲ ਨੂੰ ਆ ਰਹੇ ਸੀ, ਪਤਾ ਨਹੀਂ ਕਿਉਂ ਮਨ ਖੁਸ਼ ਹੋਣ ਦੀ ਜਗ੍ਹਾ ਉਦਾਸ ਸੀ। 1.5-2 ਮਹੀਨੇ ਜਾਣੀ ਕਿ ਹੱਦ 50-60 ਦਿਨਾਂ ਤੱਕ ਪਿੰਡ ਛੱਡ ਸ਼ਹਿਰ ਵਸੋਂ ਕਰਨ ਦਾ ਜੋ ਜਨੂੰਨ ਸਾਡੇ ਮਨ 'ਚ ਸੀ, ਹੁਣ ਹਕੀਕਤ 'ਚ ਬਦਲਣ ਵਾਲਾ ਸੀ। ਕੀ ਸੱਚਮੁੱਚ ਅਸੀਂ ਪਿੰਡ ਛੱਡਣ ਲੱਗੇ ਹਾਂ? ਆਪਣਿਆਂ ਨੂੰ ਛੱਡ ਕੇ ਬੇਗਾਨਿਆਂ ਦੇ ਵਿੱਚ। ਸ਼ਹਿਰ ਚਾਹੇ ਮੇਰੇ ਲਈ ਅਣਜਾਣ ਨਹੀਂ ਸੀ, ਪਰ ਸ਼ਹਿਰ ਮੈਨੂੰ ਪਿੰਡ ਵਾਂਗ ਕਿੱਥੇ ਜਾਣ ਸਕਦਾ ਸੀ। ਮੇਰਾ ਦਿਲ ਘਟਣ ਲੱਗਾ। ਜੋ ਅਹਿਸਾਸ ਸ਼ਹਿਰ 'ਚ ਘਰ ਲੱਭਣ ਤੱਕ ਨਹੀਂ ਹੋਇਆ ਸੀ, ਹੁਣ ਜਦੋਂ ਅਸੀਂ ਸਾਈ ਫੜਾ ਆਏ ਸੀ ਤਾਂ ਦਿਲ 'ਚ ਡੋਬੂ ਪੈਣ ਲੱਗੇ। ਮਨਜੋਤ ਜੋ ਹਰ ਵੇਲੇ ਘਰ ਬਾਰੇ ਗੱਲਾਂ ਕਰਦੀ ਥੱਕਦੀ ਨਹੀਂ ਸੀ, ਮੇਰੇ ਨਾਲ ਵਾਲੀ ਸੀਟ ਤੇ ਚੁੱਪਚਾਪ ਬੈਠੀ ਸੀ। ਆਖਰ ਉਹ ਦਿਨ ਵੀ ਆ ਗਿਆ ਜਦੋਂ ਅਸੀਂ ਸ਼ਹਿਰ 'ਚ ਸ਼ਿਫਟ ਕਰ ਗਏ। ਇੱਥੇ ਆ ਕੇ ਕੁਝ ਦਿਨ ਓਪਰਾ ਜਿਹਾ ਲੱਗਿਆ, ਮਨ ਉਦਾਸ ਰਹਿੰਦਾ, ਦਿਮਾਗ ਪਿੱਛੇ ਵੱਲ ਖਿੱਚਦਾ। ਪਰ ਫਿਰ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਗਏ। ਕੰਮ ਤੋਂ ਘਰ, ਘਰ ਤੋਂ ਕੰਮ। ਸ਼ਾਮ ਨੂੰ ਕਲੋਨੀ ਵਿੱਚ ਸੈਰ ਕਰਦੇ, ਰਾਹ ਮਿਲਦੇ ਹਰ ਇੱਕ ਨੂੰ ਮੈਂ ਸਿਰ ਝੁਕਾ ਕੇ ਤੇ ਮਨਜੋਤ ਦੋਵੇਂ ਹੱਥ ਜੋੜ ਕੇ ਫਤਿਹ ਬੁਲਾ ਜਾਂਦੇ। ਮਨ ਹੀ ਮਨ ਮੈਂ ਸੋਚਦਾ, ਜੇ ਇਹੋ ਜਿਹਾ ਪਿੰਡ ਹੁੰਦਾ ਤਾਂ ਦੂਰੋਂ ਹੀ ਕਿਹਾ ਕਰਨਾ ਸੀ, ਕਿਵੇਂ ਆ ਤਾਇਆ, ਕਾਇਮ ਆ? ਤੇ ਤਾਏ ਦਾ ਜਵਾਬ ਹੋਣਾ ਸੀ, ਆਹੋ ਜਵਾਨਾ, ਤੂੰ ਸੁਣਾ, ਬਾਲ ਬੱਚੇ ਰਾਜੀ ਨੇ? ਇੱਥੇ ਤਾਂ ਅਣਕਿਹਾ ਜਿਹਾ ਅਨੁਸ਼ਾਸਨ ਆ, ਬਸ ਮੂੰਹ ਜਿਹੇ 'ਚ ਸਤਿ ਸ਼੍ਰੀ ਅਕਾਲ ਜਾਂ ਨਮਸਕਾਰ ਕਰੋ, ਅਗਲਾ ਵੀ ਬਸ ਸਿਰ ਜਿਹਾ ਝੁਕਾ ਦਿੰਦਾ। ਆਪਣੇ ਆਪ ਤੇ ਮੈਂ ਹੱਸਦਾ, ਜਿੰਨੀ ਮਰਜ਼ੀ ਫਤਿਹ ਬੁਲਾ ਲੈ ਬੱਲਿਆ, ਉਹ ਗੱਲ ਨਹੀਂ ਬਣਨੀ ਜੋ ਪਿੰਡ ਵਿੱਚ ਸੀ। ਇੱਥੇ ਕਿਹਨੇ ਔਖੇ ਵੇਲੇ ਕੰਮ ਆਉਣਾ ਤੇਰੇ? ਪਿੰਡ ਦੇ ਮੋਹ ਦਾ ਉਬਾਲ ਜਿਹਾ ਅੰਦਰੋਂ ਉੱਠਦਾ। ਸ਼ਹਿਰ ਆਇਆਂ ਨੂੰ ਕੁਝ ਕੁ ਦਿਨ ਹੀ ਹੋਏ ਸਨ ਕਿ ਬੇਟਾ ਪਾਰਕ 'ਚ ਖੇਡਣ ਗਿਆ, ਉਸੇ ਤਰ੍ਹਾਂ ਮੁੜ ਆਇਆ ਤੇ ਆ ਕੇ ਕਮਰੇ ਵਿੱਚ ਉੱਚੀ ਉੱਚੀ ਰੋਣ ਲੱਗਾ। ਮੈਂ ਆਪਣਾ ਦਫ਼ਤਰ ਦਾ ਕੰਮ ਕਰ ਰਿਹਾ ਸੀ ਤੇ ਮਨਜੋਤ ਰਸੋਈ 'ਚ ਰੋਟੀ ਪਾਣੀ ਦੇ ਆਹਰ ਲੱਗੀ ਹੋਈ ਸੀ। ਉਸ ਨੂੰ ਰੋਂਦਾ ਦੇਖ ਸਾਡੇ ਦੋਵਾਂ ਦੇ ਕੰਮ ਹੱਥੋਂ ਛੁੱਟ ਗਏ। ਬਥੇਰਾ ਪੁੱਛਿਆ ਉਸ ਨੂੰ, ਪਰ ਉਹ ਕਹੀ ਜਾਵੇ, ਤੁਸੀਂ ਗੰਦੇ ਹੋ, ਇੱਥੇ ਰਹਿਣ ਆ ਗਏ। ਉਸ ਦਿਨ ਘਰ ਰੋਟੀ ਨਹੀਂ ਪੱਕੀ ਸੀ। ਦਿਲ 'ਚ ਵਾਰ-ਵਾਰ ਇਹੋ ਆਈ ਜਾਵੇ ਕਿ ਕਿਤੇ ਅਸੀਂ ਕੁਝ ਗਲਤ ਤਾਂ ਨਹੀਂ ਕੀਤਾ। ਜਿਸ ਦਿਨ ਘਰੋਂ ਸਮਾਨ ਚੁੱਕਿਆ ਸੀ, ਬੇਟੇ ਦੇ ਸਾਰੇ ਦੋਸਤ ਮਿਲਣ ਆਏ ਸੀ। ਛੋਟੇ-ਛੋਟੇ ਜਿਹੇ ਬੱਚੇ ਅੱਖਾਂ ਭਰੀ ਖੜ੍ਹੇ ਸਨ। ਸਾਰਿਆਂ ਨੇ ਬੇਟੇ ਨੂੰ ਇੱਕ ਕਾਰਡ ਦਿੱਤਾ ਤੇ ਗਲੇ ਮਿਲੇ। ਇਹ ਦੇਖ ਮੇਰਾ ਮਨ ਵੀ ਭਰ ਆਇਆ ਸੀ ਤੇ ਬੇਟਾ ਰਾਹ 'ਚ ਆਉਂਦਾ ਆਉਂਦਾ ਕਾਰ ਵਿੱਚ ਰੋਣ ਲੱਗ ਪਿਆ ਸੀ, ਤੁਸੀਂ ਗੰਦੇ ਹੋ। ਉਸ ਦਿਨ ਵੀ ਬੇਟੇ ਨੇ ਇਹੋ ਕਿਹਾ ਸੀ। ਅਸੀਂ ਸੋਚਦੇ ਸੀ ਕਿ ਕੁਝ ਦਿਨਾਂ ਤੱਕ ਇਸ ਦਾ ਦਿਲ ਲੱਗ ਜਾਵੇਗਾ ਤੇ ਇੱਥੇ ਹੋਰ ਬੱਚਿਆਂ ਨਾਲ ਪਰਚ ਜਾਵੇਗਾ, ਪਰ ਕਹਾਣੀ ਤਾਂ ਉੱਥੇ ਹੀ ਖੜ੍ਹੀ ਸੀ। ਕੀ ਹੋਇਆ ਹੋਵੇਗਾ? ਸਾਡੇ ਮਨ 'ਚ ਉਥਲ-ਪੁਥਲ ਚੱਲ ਰਹੀ ਸੀ। ਸ਼ਹਿਰ ਦੇ ਬੱਚਿਆਂ ਵਿੱਚ ਆਪਣੇ ਆਪ ਨੂੰ ਐਡਜਸਟ ਕਰਨਾ ਮਨੀ ਨੂੰ ਕਿੰਨਾ ਔਖਾ ਹੁੰਦਾ ਹੋਵੇਗਾ, ਇਹ ਅਸੀਂ ਸਮਝ ਸਕਦੇ ਸੀ, ਕਿਉਂਕਿ ਹਾਲੇ ਤਾਂ ਇਹਨਾਂ ਲੋਕਾਂ 'ਚ ਅਸੀਂ ਖੁਦ ਨੂੰ ਐਡਜਸਟ ਨਹੀਂ ਕਰ ਪਾ ਰਹੇ ਸੀ।
ਨਾਲੇ ਸ਼ਹਿਰੀ ਬੱਚਿਆਂ 'ਚ ਸੁਪੀਰੀਅਰ ਫੈਕਟਰ ਵੀ ਹੁੰਦਾ। ਪਿੰਡ ਵਾਲਾ ਬੱਚਾ ਜਿੰਨਾ ਮਰਜ਼ੀ ਲਾਇਕ ਤੇ ਤੇਜ਼ ਹੋਵੇ, ਸ਼ਹਿਰ ਦੇ ਬੱਚੇ ਉਸ ਨੂੰ ਉਹ ਤਵੱਜੋ ਨਹੀਂ ਦਿੰਦੇ ਜੋ ਆਪਣੇ ਨਾਲ ਦਿਆਂ ਨੂੰ ਦਿੰਦੇ ਹਨ। ਇੱਕ ਹੋਰ ਚਿੰਤਾ ਮਨ 'ਚ ਘਰ ਕਰਨ ਲੱਗੀ, ਕਿਤੇ ਮਨੀ ਇਹਨਾਂ ਬੱਚਿਆਂ 'ਚ ਰਹਿੰਦਾ ਹੀਣ ਭਾਵਨਾ ਦਾ ਸ਼ਿਕਾਰ ਨਾ ਹੋ ਜਾਵੇ। ਫਿਰ ਤਾਂ ਇਸ ਦੀ ਸ਼ਖਸੀਅਤ ਦੇ ਵਿਕਾਸ ਤੇ ਵੀ ਬੁਰਾ ਅਸਰ ਪਵੇਗਾ। ਮਨਜੋਤ ਨੇ ਰੋਟੀ ਪਕਾ ਕੇ ਕਦੋਂ ਦੀ ਇੱਕ ਪਾਸੇ ਰੱਖ ਦਿੱਤੀ ਸੀ, ਪਰ ਨਾ ਉਸਨੇ ਮੈਨੂੰ ਖਾਣ ਨੂੰ ਕਿਹਾ, ਨਾ ਹੀ ਮੈਂ ਉਸਨੂੰ। ਇੱਕ ਚੁੱਪ ਜਿਹੀ ਸਾਰੇ ਘਰ ਵਿੱਚ ਪਸਰ ਗਈ ਸੀ। ਮਨੀ ਮੋਬਾਈਲ ਵਿੱਚ ਰੁੱਝ ਗਿਆ ਸੀ, ਪਰ ਕੁਝ ਖਾਣ ਤੋਂ ਉਸਨੇ ਵੀ ਸਾਫ਼ ਇਨਕਾਰ ਕਰ ਦਿੱਤਾ ਸੀ। ਅਸੀਂ ਬਥੇਰੇ ਲੱਲੇ ਪੱਪੇ ਜਿਹੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੀ ਨਾਰਾਜ਼ਗੀ ਸਾਡੇ ਤੇ ਕੱਢ ਰਿਹਾ ਸੀ। ਰਾਤ ਨੂੰ 8 ਵਜੇ ਡੋਰਬੈਲ ਵੱਜੀ ਤਾਂ ਬਾਹਰ ਦੋ ਛੋਟੇ-ਛੋਟੇ ਬੱਚੇ ਖੜ੍ਹੇ ਸਨ। ਬੇਟੇ ਦੇ ਹਾਣ ਦੇ ਹੀ ਹੋਣਗੇ। ਅੰਕਲ, ਮਨੀ ਕਿੱਥੇ ਆ? ਬੇਟੇ ਆਪਣੇ ਕਮਰੇ 'ਚ ਆ। ਅੱਜ ਉਹ ਰੋਣ ਲੱਗ ਪਿਆ ਸੀ। ਕਿਉਂ ਬੇਟੇ? ਇਹੋ ਤਾਂ ਅਸੀਂ ਜਾਣਨਾ ਚਾਹੁੰਦੇ ਸੀ। ਦੂਜੇ ਬੱਚਿਆਂ ਨੇ ਇਸ ਨੂੰ ਆਪਣੇ ਨਾਲ ਨਹੀਂ ਖਿਡਾਇਆ ਇਸ ਲਈ, ਇੱਕ ਬੱਚੇ ਨੇ ਸਿਆਣੇ ਵਾਂਗ ਕਿਹਾ। ਉਸ ਦਾ ਅੰਦਾਜ਼ ਦੇਖ ਮੇਰੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਹੋਰ ਫੈਲ ਗਈ। ਅਸੀਂ ਉਸ ਕੋਲ ਚਲੇ ਜਾਈਏ ਅੰਕਲ? ਹਾਂ ਹਾਂ, ਕਿਉਂ ਨਹੀਂ। ਕੁਝ ਦੇਰ ਬਾਅਦ ਜਦੋਂ ਬੇਟੇ ਦੇ ਕਮਰੇ 'ਚੋਂ ਹੱਸਣ ਖੇਡਣ ਦੀਆਂ ਆਵਾਜ਼ਾਂ ਆਉਣ ਲੱਗੀਆਂ ਤਾਂ ਕਿਤੇ ਜਾ ਕੇ ਸਾਡੇ ਗਲੋਂ ਰੋਟੀ ਉਤਰੀ। ਇੱਕ ਅਣਕਹੀ ਜਿਹੀ ਦੂਰੀ ਫਿਰ ਵੀ ਸਾਡੇ ਤੇ ਗੁਆਂਢੀਆਂ ਵਿੱਚ ਹਰ ਸਮੇਂ ਹਰ ਗੱਲ ਵਿੱਚ ਰਹਿੰਦੀ ਸੀ। ਕਿਤੇ ਨਾ ਕਿਤੇ ਸਾਡੇ ਮਨ 'ਚ ਇਹ ਗੱਲ ਵੀ ਵਸੀ ਪਈ ਸੀ ਕਿ ਅਸੀਂ ਪਿੰਡਾਂ ਵਾਲੇ ਹਾਂ ਤੇ ਇਹ ਸ਼ਹਿਰੀਏ, ਇਹਨਾਂ ਨਾਲ ਸਾਡੀ ਮੱਤ ਕਿੱਥੇ ਮਿਲਣੀ ਆ। ਇਸ ਲਈ ਅਸੀਂ ਉਹਨਾਂ ਨਾਲ ਘੱਟ ਹੀ ਖੁੱਲ੍ਹਦੇ। ਸਾਡੇ ਨਾਲ ਵਰਮਾ ਜੀ ਦੀ ਕੰਧ ਨਾਲ ਕੰਧ ਲੱਗਦੀ ਆ। ਇਹਨਾਂ ਦਾ ਸਰਾਫਾ ਬਾਜ਼ਾਰ ਵਿੱਚ ਸੋਨੇ ਦਾ ਚੰਗਾ ਕਾਰੋਬਾਰ ਹੈ। ਘਰ ਵਾਲੀ ਇਹਨਾਂ ਦੀ ਘਰੇਲੂ ਔਰਤ ਹੀ ਹੈ। ਇੱਕ ਬੇਟੀ ਵਿਆਹੁਣ ਦੀ ਉਮਰ ਦੀ। ਸਾਰਾ ਪਰਿਵਾਰ ਧਾਰਮਿਕ ਬਿਰਤੀ ਦਾ ਹੈ। ਆਏ ਦਿਨ ਕੋਈ ਨਾ ਕੋਈ ਧਾਰਮਿਕ ਪੂਜਾ ਇਹਨਾਂ ਦੇ ਹੋਈ ਰਹਿੰਦੀ ਹੈ। ਸਾਡੇ ਹਿੰਦੂ ਧਰਮ ਦੇ ਬਹੁਤੇ ਤਿਉਹਾਰਾਂ ਦਾ ਸਾਨੂੰ ਇੱਥੇ ਆ ਕੇ ਪਤਾ ਚੱਲਿਆ। ਸਾਹਮਣੇ ਰਮੇਸ਼ ਜੀ ਹਨ, ਇੱਕ ਵੱਡੀ ਫੈਕਟਰੀ ਵਿੱਚ ਡਿਪਟੀ ਮੈਨੇਜਰ। ਰਮੇਸ਼ ਜੀ ਦੀ ਪਤਨੀ ਵੀ ਘਰ ਹੀ ਹੁੰਦੀ ਆ। ਇੱਕ ਬੇਟਾ ਜੋ ਪਿਛਲੇ ਸਾਲ ਕੈਨੇਡਾ ਗਿਆ ਹੈ। ਉਹਨਾਂ ਦੇ ਨਾਲ ਵਾਲੇ ਘਰ ਵਾਲੇ ਮਿੱਤਲ ਜੀ ਤੇ ਉਹਨਾਂ ਦੀ ਪਤਨੀ ਦੋਵੇਂ ਬੈਂਕ 'ਚ ਨੌਕਰੀ ਕਰਦੇ ਹਨ। ਇੱਕ ਬੇਟਾ ਤੇ ਬੇਟੀ ਹੈ ਲਗਭਗ ਮਨੀ ਦੇ ਹਾਣ ਦੇ, ਤੇ ਉਹਨਾਂ ਦੇ ਮਾਤਾ ਜੀ ਵੀ ਨਾਲ ਰਹਿੰਦੇ ਹਨ, ਜਿਨ੍ਹਾਂ ਨੂੰ ਅਸੀਂ ਆਂਟੀ ਜੀ ਕਹਿੰਦੇ ਹਾਂ। ਇਸੇ ਤਰ੍ਹਾਂ ਹੋਰ ਨਾਲ ਦੇ ਘਰਾਂ 'ਚ ਸਾਡੇ ਪਿੰਡਾਂ ਵਾਲਿਆਂ ਦੇ ਕਹਿਣ ਅਨੁਸਾਰ ਮਹਾਜਨੀ ਪਰਿਵਾਰ ਰਹਿੰਦੇ ਸਨ ਤੇ ਵਿੱਚ ਵਿਚਾਲੇ ਅਸੀਂ।
ਸਮਾਂ ਲੰਘ ਰਿਹਾ ਸੀ। ਅਸੀਂ ਖੁਸ਼ ਹੁੰਦੇ ਹੋਏ ਵੀ ਖੁਸ਼ ਨਹੀਂ ਸਾਂ। ਇੱਕ ਉਦਾਸੀ ਦੀ ਪਰਤ ਜਿਹੀ ਮਨ ਦੇ ਕਿਸੇ ਕੋਨੇ ਤੇ ਚੜ੍ਹੀ ਰਹਿੰਦੀ। ਹਰ ਕੋਈ ਆਪਣੇ ਆਪ 'ਚ ਰੁੱਝਿਆ ਹੋਇਆ ਸੀ। ਕਦੇ-ਕਦੇ ਘਰਾਂ ਦੀਆਂ ਔਰਤਾਂ ਜ਼ਰੂਰ ਸਮਾਂ ਕੱਢ ਲੈਂਦੀਆਂ ਤੇ ਘਰਾਂ ਮੂਹਰੇ ਬਣੇ ਥੜ੍ਹੇ ਉੱਤੇ ਬੈਠੀਆਂ ਸਬਜ਼ੀ ਵਗੈਰਾ ਕੱਟਦੀਆਂ ਇੱਕ ਦੂਜੀ ਨਾਲ ਗੱਲਬਾਤ ਕਰ ਲੈਂਦੀਆਂ। ਹੌਲੀ-ਹੌਲੀ ਅਸੀਂ ਨਾਲ ਦੇ ਘਰਾਂ 'ਚ ਰਚਣ ਮਿਚਣ ਲੱਗ ਪਏ। ਸ਼ਾਮ ਨੂੰ ਗੱਲਾਂ ਬਾਤਾਂ, ਉੱਠਦੇ ਬਹਿੰਦੇ ਲੱਗਦਾ ਬੰਦੇ ਤਾਂ ਇਹ ਵੀ ਆਪਣੇ ਵਰਗੇ ਹੀ ਹਨ। ਤੁਸੀਂ ਨਵੇਂ ਆਏ ਹੋ? ਆਥਣੇ ਜਿਹੇ ਪਾਰਕ ਵਿੱਚ ਬੈਠੇ ਇੱਕ ਰੋਅਬਦਾਰ ਸੱਜਣ ਸਾਡੇ ਕੋਲ ਆ ਖੜ੍ਹੇ ਹੋਏ। ਹਾਂਜੀ, ਮੈਂ ਸਤਿਕਾਰ ਨਾਲ ਸਿਰ ਝੁਕਾਉਂਦਿਆਂ ਕਿਹਾ। ਇਹ 231 ਵਾਲੇ ਹਨ ਜੀ। ਮੇਰੇ ਨਾਲ ਬੈਠੇ ਗੁਆਂਢੀ ਰਮੇਸ਼ ਜੀ ਨੇ ਮੇਰੀ ਜਾਣ ਪਹਿਚਾਣ ਕਰਵਾਈ। 231 ਵਾਲੇ? ਆਪਣੀ ਪਛਾਣ ਵੀ ਗੁੰਮ ਜਾਂਦੀ ਹੈ ਸ਼ਹਿਰ 'ਚ ਜਾ ਕੇ। ਬੰਦਾ ਮਕਾਨ ਨੰਬਰ ਬਣ ਕੇ ਹੀ ਰਹਿ ਜਾਂਦਾ। ਕਿਸੇ ਕਿਤਾਬ 'ਚ ਪੜ੍ਹੀ ਗੱਲ ਮੇਰੇ ਯਾਦ ਆਈ। ਮੇਰਾ ਨਾਮ ਬਲਜਿੰਦਰ ਹੈ ਜੀ, 231 ਨੰਬਰ ਆਪਣਾ ਮਕਾਨ ਹੈ। ਮੈਂ ਜਲਦੀ ਹੀ ਕਹਿ ਗਿਆ। ਉਹ ਠੀਕ, ਜਿਵੇਂ ਮੈਂ ਲੋੜ ਤੋਂ ਵੱਧ ਉਹਨਾਂ ਨੂੰ ਦੱਸ ਗਿਆ ਹੋਵਾਂ। ਫਿਰ ਉਹ ਮੇਰੇ ਵੱਲ ਬਹੁਤਾ ਧਿਆਨ ਨਾ ਦੇ ਕੇ ਹੋਰ ਗੱਲਾਂ 'ਚ ਰੁੱਝ ਗਏ। ਮੈਂ ਕੱਚਾ ਜਿਹਾ ਹੋਇਆ ਬੈਠਾ ਰਿਹਾ। ਮੈਨੂੰ ਲੱਗਿਆ ਜਿਵੇਂ ਪਿੰਡ ਦੇ ਕਿਸੇ ਤਕੜੇ ਜ਼ਿਮੀਂਦਾਰ ਨੂੰ ਕੋਈ ਕੰਮੀ ਆਪਣੀ ਪਛਾਣ ਲੋੜ ਤੋਂ ਵੱਧ ਦੱਸ ਗਿਆ ਹੋਵੇ ਤੇ ਜ਼ਿਮੀਂਦਾਰ ਨੂੰ ਇਸ ਨਾਲ ਕੋਈ ਮਤਲਬ ਨਾ ਹੋਵੇ। ਜਦੋਂ ਉਹ ਚਲੇ ਗਏ, ਰਮੇਸ਼ ਜੀ ਦੱਸਣ ਲੱਗੇ, ਆਰਮੀ ਚੋਂ ਰਿਟਾਇਰਡ ਕੈਪਟਨ ਹਨ, ਬੇਟਾ ਵਿਜੀਲੈਂਸ ਵਿਭਾਗ ਵਿੱਚ ਅਫਸਰ ਹੈ। ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਉਹਨਾਂ ਬਾਰੇ ਦੱਸਦੇ, ਮੈਂ ਵਿੱਚੋਂ ਟੋਕ ਕੇ ਪੁੱਛਿਆ, ਮਕਾਨ ਨੰਬਰ ਕਿੰਨਾ ਹੈ ਇਹਨਾਂ ਦਾ? 155 ਨੰਬਰ। 155 ਨੰਬਰ ਵਾਲੇ? ਠੀਕ। ਮੈਂ ਇਸ ਅੰਦਾਜ਼ 'ਚ ਕਿਹਾ ਜਿਵੇਂ ਮੇਰੇ ਲਈ ਉਹਨਾਂ ਬਾਰੇ ਇੰਨੀ ਕੁ ਜਾਣਕਾਰੀ ਹੀ ਕਾਫੀ ਆ। ਇਹਨਾਂ ਦਿਨਾਂ ਵਿੱਚ ਹੀ ਇੱਕ ਦਿਨ ਅੱਧੀ ਰਾਤ ਨੂੰ ਮਨਜੋਤ ਦੇ ਪੇਟ 'ਚ ਦਰਦ ਉੱਠ ਖੜਿਆ। ਰਾਤ ਦੇ 2 ਵਜੇ ਪਏ ਸਨ। ਮਨਜੋਤ ਮੈਨੂੰ ਜਗਾ ਰਹੀ ਸੀ। ਅੱਧ ਸੁੱਤਾ ਜਿਹਾ ਮੈਂ ਪੁੱਛਣ ਲੱਗਾ, ਕੀ ਹੋਇਆ? ਦਰਦ ਬਹੁਤ ਹੋਈ ਜਾਂਦਾ। ਕਿੱਥੇ? ਮਨਜੋਤ ਨੇ ਆਪਣੇ ਪੇਟ ਤੇ ਦਰਦ ਵਾਲੀ ਜਗ੍ਹਾ ਹੱਥ ਰੱਖ ਦਿੱਤਾ। ਮੈਂ ਇੱਕ ਦੋ ਵਾਰ ਉਸ ਨੂੰ ਦੱਬ ਕੇ ਦੇਖਿਆ ਜਿਵੇਂ ਮੁਆਇਨਾ ਕਰਦਾ ਹੋਵਾਂ। ਫਿਰ ਉਸ ਨੂੰ ਦਰਦ ਦੀ ਗੋਲੀ ਦੇਣ ਲਈ ਉੱਠ ਖੜ੍ਹਾ ਹੋਇਆ। ਤੇਜ਼ਾਬ ਬਣ ਗਿਆ ਹੋਣਾ। ਮੈਂ ਮਨਜੋਤ ਨੂੰ ਇੱਕ ਐਂਟੀ ਐਸਿਡ ਤੇ ਇੱਕ ਪੇਨ ਕਿਲਰ ਗੋਲੀ ਦਿੰਦਿਆਂ ਕਿਹਾ। ਪਤਾ ਨਹੀਂ, ਪਰ ਸਹਿਆ ਨਹੀਂ ਜਾਂਦਾ। ਮਨਜੋਤ ਦੀਆਂ ਅੱਖਾਂ ਭਰ ਆਈਆਂ ਸਨ। ਦਵਾਈ ਲੈ ਕੇ ਸੌਣ ਦੀ ਕੋਸ਼ਿਸ਼ ਕਰ, ਠੀਕ ਹੋ ਜਾਣਾ। ਕਹਿੰਦਾ ਹੋਇਆ ਮੈਂ ਪਾਸਾ ਜਿਹਾ ਲੈ ਕੇ ਪੈ ਗਿਆ। ਮਨਜੋਤ ਵੀ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਅੱਧੇ ਕੁ ਘੰਟੇ ਬਾਅਦ ਫਿਰ ਉਹ ਮੈਨੂੰ ਉਠਾ ਰਹੀ ਸੀ। ਉੱਠ, ਕੋਈ ਅਸਰ ਨਹੀਂ ਹੋਇਆ ਦਵਾਈ ਦਾ ਤਾਂ।
ਉਸਦੇ ਚਿਹਰੇ ਤੇ ਦਰਦ ਸਾਫ਼ ਝਲਕ ਰਿਹਾ ਸੀ। ਮੈਨੂੰ ਵੀ ਹੁਣ ਫਿਕਰ ਹੋਣ ਲੱਗਾ, ਕੀ ਕੀਤਾ ਜਾਵੇ? ਮੈਂ ਰਜਾਈ ਚੋਂ ਬਾਹਰ ਨਿਕਲ ਆਇਆ, ਜੋ ਘਰ ਪਈ ਦਵਾਈ ਦੇ ਚੁੱਕਾ ਸਾਂ। ਪਿੰਡ ਹੁੰਦਾ ਤਾਂ ਡਾਕਟਰ ਨੂੰ ਬੁਲਾ ਲਿਆਉਂਦਾ, ਇੱਥੇ ਕਿਸ ਕੋਲ ਜਾਵਾਂ? ਬਾਹਰ ਧੁੰਦ ਕਾਰਨ ਹੱਥ ਨੂੰ ਹੱਥ ਨਹੀਂ ਦਿਖਾਈ ਦੇ ਰਿਹਾ ਸੀ, ਨਹੀਂ ਤਾਂ ਕਿਸੇ ਹਸਪਤਾਲ 'ਚ ਹੀ ਲੈ ਜਾਂਦਾ। ਕਲੋਨੀ ਵਿੱਚ ਕੋਈ ਡਾਕਟਰ ਹੋਊ? ਪਤਾ ਨਹੀਂ, ਪਰ ਹੁਣ ਪੁੱਛੀਏ ਕਿਸ ਨੂੰ? 2:30 ਵਜੇ ਪਏ ਹਨ। ਕਿਸੇ ਨੂੰ ਉਠਾਵਾਂਗੇ, ਬੁਰਾ ਨਾ ਮੰਨ ਜਾਵੇ। ਮਨਜੋਤ ਨੇ ਦਰਦ ਨਾਲ ਮਿਲਦੀ ਨੇ ਮੈਨੂੰ ਕਿਹਾ। ਮੈਂ ਉਸ ਵੇਲੇ ਨੂੰ ਪਛਤਾ ਰਿਹਾ ਸੀ ਜਦੋਂ ਪਿੰਡ ਛੱਡ ਇਸ ਸ਼ਹਿਰ 'ਚ ਆਉਣ ਦਾ ਫੈਸਲਾ ਲਿਆ ਸੀ। ਕਿੰਨਾ ਇਕੱਲਾ ਸੀ ਇੱਥੇ ਮੈਂ। ਪਿੰਡ ਹੁਣ ਨੂੰ 20 ਬੰਦੇ ਇਕੱਠੇ ਕਰ ਲੈਂਦਾ। ਸਾਰਾ ਸ਼ਹਿਰ ਡਾਕਟਰਾਂ ਨਾਲ ਭਰਿਆ ਪਿਆ, ਪਰ ਮੈਂ ਮਨਜੋਤ ਲਈ ਇੱਕ ਗੋਲੀ ਨਹੀਂ ਲਿਆ ਕੇ ਦੇ ਸਕਦਾ। ਕਿੰਨਾ ਬੇਬਸ ਹੋ ਗਿਆ ਹਾਂ। ਹੂੰ, ਕਹਿੰਦਾ ਹੋਇਆ ਮੈਂ ਰਸੋਈ 'ਚ ਪਾਣੀ ਗਰਮ ਕਰਨ ਚਲਾ ਗਿਆ। ਸੋਚਿਆ ਗਰਮ ਪਾਣੀ ਦੀ ਬੋਤਲ ਹੀ ਪੇਟ ਤੇ ਫੇਰ ਦੇਵਾਂਗਾ, ਸ਼ਾਇਦ ਦਰਦ ਘਟ ਜਾਵੇ। ਪਰ ਦਰਦ ਪਤਾ ਨਹੀਂ ਕਿਹੜੇ ਜਨਮ ਦਾ ਬਦਲਾ ਲੈਣ ਆਇਆ ਸੀ, ਘਟਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਮੇਰੀਆਂ ਅੱਖਾਂ 'ਚ ਹੰਝੂ ਆ ਗਏ, ਜਿਸ ਨੂੰ ਦੇਖ ਮਨਜੋਤ ਹੱਸ ਪਈ। ਤੁਸੀਂ ਵੀ ਬਸ ਬੁੜੀਆਂ ਵਰਗੇ ਹੋ, ਦਰਦ ਮੇਰੇ ਹੁੰਦਾ, ਅੱਖਾਂ ਆਪ ਭਰੀ ਬੈਠੇ ਹੋ। ਮੈਂ ਕੁਝ ਨਹੀਂ ਬੋਲਿਆ। ਉਸ ਦਾ ਸਿਰ ਆਪਣੀ ਗੋਦੀ 'ਚ ਰੱਖ ਹੌਲੀ-ਹੌਲੀ ਵਾਲਾਂ 'ਚ ਹੱਥ ਫੇਰਨ ਲੱਗਾ। ਸਾਰੀ ਰਾਤ ਅਸੀਂ ਬੈਠ ਕੇ ਕੱਢੀ। ਸਵੇਰ ਹੁੰਦੇ ਹੀ ਅਸੀਂ ਨੇੜੇ ਦੇ ਹਸਪਤਾਲ ਚਲੇ ਗਏ, ਜਿੱਥੇ ਡਾਕਟਰ ਨੇ ਕਈ ਟੈਸਟ ਕਰਵਾ ਕੇ ਦਵਾਈ ਲਿਖ ਦਿੱਤੀ ਤੇ ਨਾਲ ਬੋਤਲਾਂ ਵੀ ਚੜ੍ਹਾ ਦਿੱਤੀਆਂ। ਮਨਜੋਤ ਦੇ ਚਿਹਰੇ ਤੇ ਹੁਣ ਰਾਹਤ ਸੀ, ਦਰਦ ਟਿਕ ਗਿਆ ਸੀ। ਕੋਈ 11 ਕੁ ਵਜੇ ਸਾਨੂੰ ਘਰ ਜਾਣ ਲਈ ਕਹਿ ਦਿੱਤਾ ਤੇ ਨਾਲ 5 ਦਿਨ ਦੀ ਦਵਾਈ ਵੀ ਲਿਖ ਦਿੱਤੀ। ਮਨੀ ਘਰੇ ਇਕੱਲਾ ਡੌਰ ਭੌਰ ਹੋਈ ਜਾ ਰਿਹਾ ਸੀ। ਪਹਿਲਾ ਸਮਾਂ ਸੀ ਉਸ ਨੂੰ ਘਰੇ ਇਕੱਲਾ ਛੱਡ ਕੇ ਗਏ ਸੀ, ਪਰ ਉਸ ਅੰਦਰ ਪਤਾ ਨਹੀਂ ਕਿੱਧਰੋਂ ਰਾਤੋਂ ਰਾਤ ਸਿਆਣਪ ਪੈਦਾ ਹੋ ਗਈ ਸੀ। ਸਾਡੇ ਆਉਂਦਿਆਂ ਨੂੰ ਘਰ ਦੇ ਨਿੱਕੇ ਨਿੱਕੇ ਕੰਮ ਕਰਨ ਲੱਗ ਪਿਆ ਸੀ। ਤੁਸੀਂ ਸਵੇਰ ਦਾ ਕੁਝ ਨਹੀਂ ਖਾਧਾ, ਮਨੀ ਵੀ ਭੁੱਖਾ, ਬਾਜ਼ਾਰ 'ਚੋਂ ਰੋਟੀ ਫੜ ਲਿਆਓ, ਮਨਜੋਤ ਨੇ ਸਾਡਾ ਫਿਕਰ ਕਰਦਿਆਂ ਕਿਹਾ। ਲੈ ਆਉਂਦਾ, ਤੂੰ ਟੈਨਸ਼ਨ ਨਾ ਲੈ, ਆਰਾਮ ਨਾਲ ਸੌਂ ਜਾ, ਕਹਿੰਦਿਆਂ ਮੇਰਾ ਗਲ ਭਰ ਆਇਆ। ਇਹੀ ਜੇ ਅੱਜ ਅਸੀਂ ਪਿੰਡ ਹੁੰਦੇ ਤਾਂ ਹੁਣ ਨੂੰ ਸਾਰੀ ਗਲੀ ਨੇ ਇਕੱਠੇ ਹੋ ਜਾਣਾ ਸੀ, ਕਿੰਨੇ ਘਰਾਂ ਤੋਂ ਰੋਟੀ ਆ ਜਾਣੀ ਸੀ। ਪਰ ਇੱਥੇ ਕਿਸ ਨੂੰ ਕਿਸ ਦੀ ਫਿਕਰ ਹੈ? ਫਿਰ ਅਹਿਸਾਸ ਹੋਇਆ ਕਿ ਸ਼ਹਿਰ ਆ ਕੇ ਅਸੀਂ ਗਲਤ ਕੀਤਾ। ਪਿੰਡ 'ਚ ਚਾਹੇ ਸਹੂਲਤਾਂ ਦੀ ਘਾਟ ਆ, ਪਰ ਬੰਦੇ ਨੂੰ ਬੰਦੇ ਦੀ ਘਾਟ ਨਹੀਂ। ਇੱਥੇ ਕੋਈ ਨਾਲ ਦਾ ਮਰੇ, ਕੋਈ ਜੀਵੇ, ਕਿਸ ਨੂੰ ਫਿਕਰ ਆ? ਰਾਤ ਵਾਲੀ ਗੱਲ ਮੇਰੇ ਅੰਦਰ ਫਿਰ ਖੌਰੂ ਪਾਉਣ ਲੱਗੀ ਸੀ ਕਿ ਕਿਉਂ ਮੈਂ ਫੈਸਲਾ ਲਿਆ ਬਈ ਸ਼ਹਿਰ ਆ ਕੇ ਰਹਾਂਗਾ। ਮੈਂ ਇਹਨਾਂ ਸੋਚਾਂ 'ਚ ਹੀ ਸੀ ਕਿ ਡੋਰਬੈਲ ਵੱਜੀ। ਖਿਝ ਜਿਹੀ 'ਚ ਉੱਠਿਆ ਕਿ ਪਤਾ ਨਹੀਂ ਕੌਣ ਆ। ਦੇਖਿਆ ਸਾਹਮਣੇ ਘਰ ਵਾਲੇ ਆਂਟੀ ਸਨ। ਕੀ ਹੋਇਆ ਮਨਜੋਤ, ਠੀਕ ਆ? ਆਂਟੀ ਨੇ ਅੰਦਰ ਵੜਦਿਆਂ ਹੀ ਸਵਾਲ ਦਾਗ ਦਿੱਤੇ।
ਸਵੇਰੇ ਮੈਂ ਦੇਖਿਆ ਕਾਰ 'ਚ ਪਤਾ ਨਹੀਂ ਕਿੱਥੇ ਗਏ ਹੋ। ਜਦੋਂ ਦੇਖਿਆ ਮਨੀ ਇਕੱਲਾ ਘਰੇ ਆ, ਤਾਂ ਇਹ ਤੋਂ ਪਤਾ ਚੱਲਿਆ। ਰਾਤ ਕਿਉਂ ਨਾ ਦੱਸਿਆ? ਮੈਨੂੰ ਪਿੱਛੇ ਛੱਡਦੀ ਹੋਈ ਆਂਟੀ ਮਨਜੋਤ ਕੋਲ ਕਮਰੇ 'ਚ ਪਲਾਂ ਵਿੱਚ ਪਹੁੰਚ ਗਈ। ਮੈਨੂੰ ਲੱਗਿਆ ਜਿਵੇਂ ਪਿੰਡ ਦੀ ਮੇਰੀ ਕੋਈ ਚਾਚੀ ਤਾਈ ਪੂਰੇ ਹੱਕ ਨਾਲ ਘਰ ਅੰਦਰ ਵੜਦੀ ਹੋਵੇ। ਮਨਜੋਤ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਕਦੋਂ ਉਹਨਾਂ ਨੇ ਮੇਰੇ ਹੱਥੋਂ ਲੈ ਲਈ, ਪਤਾ ਹੀ ਨਹੀਂ ਚੱਲਿਆ। ਮੈਂ ਧਿਆਨ ਨਾ ਕਰਦੀ, ਇਕੱਲੇ ਹੀ ਔਖੇ ਹੋਈ ਜਾਣਾ ਸੀ। ਨਾ ਆਸ ਪੜੋਸ ਨੂੰ ਪਤਾ ਕਿਸੇ ਨੂੰ, ਬੱਚੇ ਨੂੰ ਤਾਂ ਸਾਡੇ ਕਿਸੇ ਕੋਲ ਛੱਡ ਜਾਂਦੇ। ਆਂਟੀ ਸਹਿਜ ਸੁਭਾਅ ਹੀ ਗੱਲਾਂ ਦੀ ਲੜੀ ਟੁੱਟਣ ਨਹੀਂ ਸੀ ਦੇ ਰਹੀ, ਜਿਨ੍ਹਾਂ ਵਿੱਚ ਪਿਆਰ ਸੀ, ਫਿਕਰ ਸੀ ਤੇ ਹਲਕੀ ਜਿਹੀ ਝਿੜਕ ਵੀ। ਹਸਪਤਾਲ ਵਿੱਚ ਤਾਂ ਤੁਹਾਨੂੰ ਆਥਣ ਤੱਕ ਨਾ ਛੱਡਦੇ, ਫਿਰ ਬੱਚਾ ਭੁੱਖਣ ਭਾਣਾ। ਇਹ ਤਾਂ ਮੈਂ ਪਰੌਂਠਾ ਖਵਾ ਗਈ ਸੀ ਇਸ ਨੂੰ। ਆਂਟੀ ਕੀ ਕਹਿ ਰਹੀ ਹੈ, ਮੈਨੂੰ ਕੁਝ ਸਮਝ ਨਾ ਆਵੇ। ਜੀ ਕਰਦਾ ਸੀ ਉੱਠਾਂ ਤੇ ਘੁੱਟ ਕੇ ਜੱਫੀ ਪਾ ਲਵਾਂ ਉਹਨਾਂ ਨੂੰ, ਜਿਵੇਂ ਮੇਰੀ ਮਾਂ ਹੋਵੇ। ਪਰ ਇੱਕ ਝਿਜਕ ਜਿਹੀ ਨਾਲ ਬੈਠਾ ਰਿਹਾ। ਨਾਲੇ ਰੋਟੀ ਖਾਈ ਜਾਵਾਂ, ਨਾਲੇ ਰੋਈ ਜਾਵਾਂ। ਸ਼ਹਿਰ ਵੀ ਕੰਕਰੀਟ ਦਾ ਜੰਗਲ ਨਹੀਂ ਹੁੰਦਾ, ਇਸ ਦਾ ਵੀ ਦਿਲ ਧੜਕਦਾ ਹੈ। ਉਸ ਦਿਨ ਮੇਰੇ ਮੂੰਹੋਂ ਆਪ ਮੁਹਾਰੇ ਨਿਕਲਿਆ। ਅਸੀਂ ਆਪਣੇ ਆਪ ਹੀ ਧਾਰਨਾ ਬਣਾ ਕੇ ਗੁਆਂਢੀਆਂ ਤੋਂ ਦੂਰੀ ਬਣਾ ਲਈ ਸੀ, ਉਹ ਮਿਟ ਗਈ ਸੀ। ਦਾਦੀ ਦੇ ਕਹੇ ਸ਼ਬਦ ਯਾਦ ਆਈ ਜਾਣ, ਪੁੱਤ ਹੱਥਾਂ ਨੂੰ ਹੱਥ ਨੇ, ਜਿਹੋ ਜਿਹੇ ਬਣ ਜਾਵੋਗੇ ਅਗਲਾ ਵੀ ਮੂਹਰਿਓਂ ਉਵੇਂ ਹੀ ਟੱਕਰਦਾ। ਉਹ ਦਿਨ ਤੇ ਅੱਜ ਦਾ ਦਿਨ, ਸਾਲ ਕਿਵੇਂ ਬੀਤ ਗਿਆ ਪਤਾ ਹੀ ਨਹੀਂ ਚੱਲਿਆ। ਪਰ ਅੱਜਕੱਲ੍ਹ ਮੈਨੂੰ ਮੇਰੀ ਸਮਝ ਨਹੀਂ ਆਉਂਦੀ। ਮੇਰੇ ਅੰਦਰ ਜੋ ਪਿੰਡ ਸੀ, ਸਾਲ ਹੁੰਦੇ ਹੁੰਦੇ ਕਿੱਥੇ ਚਲਾ ਗਿਆ? ਮੈਨੂੰ ਪਿੰਡ ਦਾ ਹੇਰਵਾ ਕਿਉਂ ਨਹੀਂ ਸਤਾਉਂਦਾ? ਕਿਉਂ ਨਹੀਂ ਮੈਂ ਭੁੱਬਾਂ ਮਾਰ-ਮਾਰ ਰੋਂਦਾ? ਮੇਰੇ ਅੰਦਰ ਜ਼ਰੂਰ ਕੋਈ ਗੜਬੜ ਹੋ ਗਈ ਹੈ। ਮੈਨੂੰ ਲੱਗਦਾ ਮੈਂ ਠੀਕ ਨਹੀਂ ਹਾਂ। ਸੋ ਦਿਲ ਮਿਲਿਆਂ ਦੇ ਮੇਲੇ ਹੁੰਦੇ ਨੇ, ਕੋਈ ਸ਼ਹਿਰ ਜਾਂ ਪਿੰਡ ਦਾ ਫਰਕ ਨਹੀਂ ਹੁੰਦਾ। ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਕਿਵੇਂ ਦੀ ਲੱਗੀ ਕਹਾਣੀ, ਦੋ ਸ਼ਬਦ ਇਸ ਬਾਰੇ ਵੀ ਜ਼ਰੂਰ ਲਿਖਿਓ। ਚੰਗੀ ਲੱਗੀ ਇੱਕ ਲਾਈਕ ਕਰਕੇ ਦੱਸਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ ਤੇ ਚੈਨਲ ਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ ਜੇਕਰ ਹਜੇ ਤੱਕ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਇਸ ਕਹਾਣੀ ਵਾਂਗੂ ਵੀ ਬਹੁਤ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।